Sat Sri Akal ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪਾਰਟੀ ਵੇਅਰ ਸੂਟ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਨਵੇਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਸਾਰਿਆਂ ਤੱਕ ਮੇਰੀ ਵੀਡੀਓ ਆਸਾਨੀ ਨਾਲ ਪਹੁੰਚ ਸਕੇ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣੇ ਤੁਹਾਨੂੰ ਸੋਹਣੇ ਸੋਹਣੇ ਸੂਟ। ਬਹੁਤ ਸੋਹਣੇ ਸੂਟ ਨੇ ਜੀ ਅੱਜ ਵਾਲੇ, ਪੂਰੇ ਪਾਰਟੀ ਵੇਅਰ ਸੂਟ ਨੇ ਤੇ ਆਪਾਂ ਨੇ ਇਹ ਵਾਲੇ ਸੂਟ ਤਿਆਰ ਕੀਤੇ ਹੋਏ ਨੇ ਤੇ ਸੂਟ ਨੇ ਜੀ ਨੈਚੁਰਲ ਕਰੇਪ ਦੇ ਉੱਤੇ ਤੇ ਆਪਾਂ ਨੇ ਇਹ ਵਾਲਾ ਸਟੱਫ ਵਾਈਟ ਲੈ ਕੇ ਡਾਈ ਕਰਵਾਏ ਹੈ ਜੀ। ਜੇ ਤੁਹਾਡੇ ਕੋਲ ਕੋਈ ਤੁਹਾਡਾ ਆਪਣਾ ਡਿਜ਼ਾਈਨ ਹੈ ਤਾਂ ਸਾਨੂੰ ਡਿਜ਼ਾਈਨ ਦੀ ਪਿਕ ਭੇਜ ਕੇ ਤੁਸੀਂ ਉੱਦਾਂ ਦਾ ਵੀ ਸੂਟ ਤਿਆਰ ਕਰਵਾ ਸਕਦੇ ਹੋ ਜੀ। ਜੇ ਤੁਸੀਂ ਸਟੱਫ ਆਪਣਾ ਭੇਜਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਸਟੱਫ ਵੀ ਭੇਜ ਸਕਦੇ ਹੋ ਤੇ ਇਕੱਲਾ ਵਰਕ ਵੀ ਕਰਵਾ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣੇ ਸੋਹਣੇ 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 ਸੂਟ। ਤੇ ਨੈਚੁਰਲ ਕਰੇਪ ਦਾ ਸਟੱਫ ਹੈ ਜੀ ਅੱਜ ਵਾਲਾ ਸਾਰਾ ਤੇ ਬਹੁਤ ਸੋਹਣੀ ਕਰੇਪ ਹੈ, ਤੁਸੀਂ ਦੇਖ ਸਕਦੇ ਹੋ। ਪਰਪਲ ਜਿਹੇ ਕਲਰ ਦਾ ਸੂਟ ਹੈ, ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਕਿਹਾ ਸੀ ਆਪਾਂ ਉਹੀ ਕਲਰ ਡਾਈ ਕਰਵਾ ਕੇ ਤੇ ਪੈਚ ਵਰਕ ਦਾ ਕੰਮ ਕੀਤਾ ਹੋਇਆ ਬਹੁਤ ਜ਼ਿਆਦਾ ਸੋਹਣਾ ਆਰੀ ਵਰਕ ਦੇ ਵਿੱਚ ਤੇ ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਸੋਹਣੀਆਂ ਚਿੜੀਆਂ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਤੇ ਬਹੁਤ ਸੋਹਣੀਆਂ ਚਿੜੀਆਂ ਬਣਾਈਆਂ ਨੇ ਆਪਾਂ ਨੇ, ਬਹੁਤ ਸੋਹਣਾ ਕੰਮ ਕੀਤਾ ਹੋਇਆ ਘੇਰੇ ਦਾ। ਤੇ ਵਾਲਾ ਹੈਗਾ ਜੀ ਬਾਜੂ ਦਾ ਕੰਮ, ਆਰੀ ਦਾ ਕੰਮ ਹੈ ਜੀ ਸਾਰਾ। ਇਹ ਵਾਲਾ ਹੈਗਾ ਬਾਜੂ ਦਾ ਕੰਮ ਤੇ ਵਾਲਾ ਹੈਗਾ ਦੂਜੀ ਬਾਜੂ ਤੇ ਕੰਮ। ਇਹਨਾਂ ਨੇ ਦੁਪੱਟਾ ਨਹੀਂ ਤਿਆਰ ਕਰਵਾਇਆ। ਜੇ ਤੁਸੀਂ ਵੀ ਵਿਦਆਊਟ ਦੁਪੱਟਾ ਸੂਟ ਲੈਣਾ ਚਾਹੁੰਦੇ ਹੋ ਤਾਂ ਆਪਾਂ ਵਿਦਆਊਟ ਦੁਪੱਟਾ ਵੀ ਸੂਟ ਦੇ ਦਾਂਗੇ ਜੀ। ਜਿਹੜਾ ਵੀ ਆਪਾਂ ਸਕਰੀਨ ਉੱਤੇ ਰੇਟ ਦਵਾਂਗੇ ਉਹ ਸੇਮ ਸਟੱਫ ਦਾ ਹੀ ਹੋਊਗਾ ਤੇ ਵਿਦਆਊਟ ਦੁਪੱਟਾ ਹੀ ਰੇਟ ਹੋਏਗਾ ਜੀ ਇਹ ਵਾਲੇ ਸੂਟ ਦਾ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਤੇ ਮੈਸੇਜ ਕਰਕੇ ਆਪਣੇ ਲਈ ਸੂਟ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਬਲੈਕ ਕਲਰ ਦਾ ਤੇ ਬਹੁਤ ਸੋਹਣਾ ਕੀਤਾ ਹੋਇਆ ਆਪਾਂ ਨੇ ਆਰੀ ਵਰਕ ਦੇ ਨਾਲ, ਬਹੁਤ ਸੋਹਣਾ ਕੰਮ ਕੀਤਾ ਹੋਇਆ ਬਲੈਕ ਸੂਟ ਦੇ ਉੱਤੇ। ਤੇ ਇਹਦਾ ਵੀ ਸਟੱਫ ਨੈਚੁਰਲ ਕਰੇਪ ਦਾ ਹੀ ਸਟੱਫ ਹੈ ਜੀ ਅੱਜ ਆਪਣੇ ਕੋਲ ਸਾਰੇ ਹੀ ਸੂਟਾਂ ਦਾ। ਤੇ ਬਹੁਤ ਸੋਹਣਾ ਨੈਕ ਡਿਜ਼ਾਈਨ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਸਾਫ ਸੁਥਰਾ ਤੇ ਵਧੀਆ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ ਵਰਕ ਦੀ ਫਿਨਿਸ਼ਿੰਗ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਨੈਕ ਦੀ। ਜੇ ਤੁਸੀਂ ਇਹਦੇ ਨਾਲ ਘੇਰੇ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਘੇਰਾ ਵੀ ਨਾਲ ਤਿਆਰ ਕਰਕੇ ਦੇ ਦਾਂਗੇ ਜੀ। ਕਸਟਮਰ ਨੇ ਆਪਾਂ ਤੋਂ ਕੱਲਾ ਨੈਕ ਹੀ ਤਿਆਰ ਕਰਵਾਇਆ ਹੈ।
ਤੇ ਨਾਲ ਬਹੁਤ ਸੋਹਣੇ ਕੀਤੇ ਹੋਏ ਨੇ ਬਾਜੂ ਤੇ ਕੰਮ। ਇਹ ਵਾਲਾ ਆਏਗਾ ਜੀ ਬਾਜੂ ਤੇ ਕੰਮ, ਇਹ ਵਾਲਾ ਆਏਗਾ ਦੂਜੀ ਬਾਜੂ ਤੇ ਕੰਮ। ਤੁਸੀਂ ਬਾਜੂ ਨਾਲ ਦਾ ਕੰਮ ਘੇਰੇ ਤੇ ਵੀ ਕਰਵਾ ਸਕਦੇ ਹੋ ਤੇ ਚੰਕ ਤੇ ਵੀ ਕਰਵਾ ਸਕਦੇ ਹੋ ਜੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਤੇ ਨਾਲ ਆਪਾਂ ਨੇ ਬਹੁਤ ਸੋਹਣਾ ਦੁਪੱਟਾ ਲਾਇਆ ਹੋਇਆ ਹੈ ਜੀ, ਤੁਸੀਂ ਦੇਖ ਸਕਦੇ ਹੋ ਬਲੈਕ ਕਲਰ ਦਾ ਤੇ ਫੁੱਲ ਪਿਓਰ ਦਾ ਦੁਪੱਟਾ ਇਹ ਖੁੱਲਾ ਡੁੱਲਾ। ਜਿਹੜਾ ਵੀ ਆਪਾਂ ਤੁਹਾਨੂੰ ਸਟੱਫ ਦਵਾਂਗੇ ਪੂਰਾ ਵਧੀਆ ਦਵਾਂਗੇ ਜੀ। ਆਪਾਂ ਨੇ ਹਜੇ ਤੇ ਲੈਸ ਦੀ ਫਿਨਿਸ਼ਿੰਗ ਕਰਨੀ ਆ। ਤੇ ਐਦਾਂ ਦਾ ਦੁਪੱਟਾ ਹੈ ਜੀ, ਕਸਟਮਰ ਨੇ ਦੁਪੱਟਾ ਆਪਣੀ ਚੋਇਸ ਦਾ ਪਸੰਦ ਕੀਤਾ। ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਵੀ ਕਰੇਪ ਦੇ ਉੱਤੇ ਹੈ ਤੇ ਬਹੁਤ ਸੋਹਣਾ ਕਲਰ ਹੈ, ਔਰੇਂਜ ਕਲਰ ਤੇ ਆਪਣੇ ਵਾਲਾ ਸੂਟ ਬਣਾਇਆ ਹੈ ਜੀ। ਪੈਚ ਲਾ ਕੇ ਮਸ਼ੀਨ ਵਰਕ ਦਾ ਕੰਮ ਆ। ਕਸਟਮਰ ਨੇ ਆਪਾਂ ਨੂੰ ਜਿਹੜੇ ਜਿਹੜੇ ਉਹਨੇ ਵਰਕ ਦੇ ਡਿਜ਼ਾਈਨ ਭੇਜੇ ਸੀ, ਆਪਾਂ ਉਹੀ ਡਿਜ਼ਾਈਨ ਤਿਆਰ ਕਰਕੇ ਦਿੱਤੇ ਨੇ ਜੀ। ਤੇ ਬਹੁਤ ਸੋਹਣਾ ਆਪਣੇ ਪੈਚ ਲਾ ਕੇ ਘੇਰੇ ਤੇ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਆਏਗਾ ਜੀ ਮਸ਼ੀਨ ਵਰਕ ਦਾ ਕੰਮ ਤੇ ਨੈਚੁਰਲ ਕਰੇਪ ਦਾ ਸਟੱਫ ਹੈ ਜੀ। ਤੇ ਸਾਰੀ ਸ਼ਰਟ ਦੇ ਵਿੱਚ ਆਪਾਂ ਨੇ ਇਹ ਵਾਲੀ ਬੁੱਟੀ ਦਿੱਤੀ ਹੋਈ ਹੈ ਤੇ ਸਾਰੀ ਸ਼ਰਟ ਦੇ ਵਿੱਚ ਇਹ ਵਾਲੀ ਛੋਟੀ ਬੁੱਟੀ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਕੰਮ ਹੈ। ਤੇ ਸਾਰੀ ਸ਼ਰਟ ਕਵਰ ਹੁੰਦੀ ਹੈ ਇਦਾਂ ਬੁੱਟੀ ਦੇ ਨਾਲ। ਤੇ ਵਾਲਾ ਆਏਗਾ ਜੀ ਬਾਜੂ ਤੇ ਕੰਮ। ਉਹਨਾਂ ਨੇ ਬਾਜੂ ਤੇ ਕਿਹਾ ਸੀ ਪੈਚ ਨਹੀਂ ਲਵਾਉਣਾ, ਤਾਂ ਆਪਾਂ ਨੇ ਬਾਜੂ ਤੇ ਪੈਚ ਨਹੀਂ ਲਾਇਆ। ਜੇ ਤੁਸੀਂ ਬਾਜੂ ਤੇ ਵੀ ਪੈਚ ਲਵਾਉਣਾ ਚਾਹੁੰਦੇ ਹੋ ਤਾਂ ਆਪਾਂ ਬਾਜੂ ਤੇ ਵੀ ਪੈਚ ਲਾ ਕੇ ਦੇ ਦਾਂਗੇ ਜੀ। ਜਿੱਦਾਂ ਹੀ ਇਹ ਬਾਜੂ ਤੇ ਕੰਮ ਹੈ ਉਦਾਂ ਹੀ ਕੀਤਾ ਹੋਇਆ ਸੇਮ ਕੰਮ ਬਾਟਮ ਤੇ। ਇਹ ਵਾਲਾ ਹੈਗਾ ਜੀ ਬਾਟਮ ਤੇ ਕੰਮ ਤੇ ਇਹ ਵਾਲਾ ਹੈਗਾ ਦੂਜੀ ਬਾਟਮ ਤੇ ਕੰਮ। ਵਰਕ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ ਜੀ, ਪੂਰੇ ਫਿਨਿਸ਼ਿੰਗ ਤੇ ਕੰਮ ਹੈ ਜੇ। ਤੇ ਸਟੱਫ ਵੀ ਤੁਹਾਨੂੰ ਜਿਹੜਾ ਵੀ ਦਵਾਂਗੇ ਪੂਰਾ ਵਧੀਆ ਦਵਾਂਗੇ ਜੀ, ਕੋਈ ਵੀ ਖਰਾਬ ਹੋਣੇ ਵਾਲਾ ਸਟੱਫ ਨਹੀਂ ਦਵਾਂਗੇ ਜੀ। ਬਹੁਤ ਸੋਹਣਾ ਸਟੱਫ ਹੈ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਆਪਾਂ ਮਸ਼ੀਨ ਵਰਕ ਦਾ। ਤੇ ਉਹਨਾਂ ਨੇ ਇਹਦੇ ਨਾਲ ਵੀ ਫੁੱਲ ਪਿਓਰ ਦਾ ਦੁਪੱਟਾ ਰਖਵਾਇਆ ਹੈ ਜੀ। ਇਹਨੂੰ ਵੀ ਆਪਾਂ ਨੇ ਲੈਸ ਦੀ ਫਿਨਿਸ਼ਿੰਗ ਕਰਨੀ ਆ। ਤੇ ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ।
ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਹੈ ਜਾਂ ਕੋਈ ਵੀ ਡਿਜ਼ਾਈਨ ਪਸੰਦ ਆ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣੇ ਪਸੰਦ ਦੇ ਅਨੁਸਾਰ ਸਟੱਫ ਦੇ ਤੇ ਪਸੰਦ ਦੇ ਅਨੁਸਾਰ ਕਲਰ ਤੇ ਵੀ ਕੰਮ ਕਰਵਾ ਸਕਦੇ ਹੋ ਜੀ। ਜੇ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਆ ਜਾਂ ਤੁਹਾਡੇ ਕੋਲ ਆਪਣਾ ਸਟੱਫ ਹੈ, ਤਾਂ ਸਾਨੂੰ ਸਟੱਫ ਭੇਜ ਕੇ ਸਾਤੋਂ ਵਰਕ ਵੀ ਕਰਵਾ ਸਕਦੇ ਹੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.